ਲਓ ਜੀ, ਗੱਡੀ ਪਾਰਕ ਕਰਤੀ ਆਪਾਂ ਪਾਰਕਿੰਗ 'ਚ। ਘਰ ਵਾਲੀ ਨੇ ਸਭ ਤੋਂ ਪਹਿਲਾਂ ਆਪਦੇ ਪਤੀ ਦੇਵ ਨੂੰ ਬਣਾ ਕੇ ਦਿੱਤੀ। ਮੇਰੇ ਨਾਲ ਸਿੱਧੀ ਗੱਲ ਕਰੋ, ਆਸੇ-ਪਾਸੇ ਗੱਲਾਂ ਕਰਨ ਨਾਲੋਂ।
ਇੱਕ ਵਾਰੀ ਤੱਕ ਲੈ ਮੇਰੇ ਵੱਲ ਹੱਸ ਕੇ, ਨਿੱਕੀ ਜਿਹੀ ਪਿਆਰ ਵਾਲੀ ਗੱਲ ਕੋਈ ਦੱਸ ਕੇ, ਨਿੱਕੀ ਜਿਹੀ ਪਿਆਰ ਵਾਲੀ ਗੱਲ ਕੋਈ ਦੱਸ ਕੇ, ਰਸ ਕੰਨਾਂ ਵਿੱਚ ਘੋਲ ਵੇ ਮੇਰੇ ਦਿਲਾਂ ਦਿਆਂ ਮਹਿਰਮਾ।
ਗੁੱਡ ਮਾਰਨਿੰਗ ਗਾਇਸ, ਬੱਚੇ ਚੱਲੇ ਸਕੂਲ ਗਏ।
ਪਾਪਾ ਨੇ ਸ਼ਰਟ ਪਾ ਲਿਆ, ਦੋ ਦੋ ਲੱਤ ਐਕਟਿਵਾ ਚਲਾਤੀ।
ਹੋਰ ਕੀ ਕਰਨਾ ਤੇਰੇ ਪਾਪਾ ਨੇ? ਸਵੇਰ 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 ਸਵੇਰ
ਕਿਵੇਂ ਕਿਵੇਂ ਚਲਾਈ, ਕਿਵੇਂ? ਦੋ ਦੋ ਪੈਰ, ਦੋ ਦੋ ਲੱਤਾਂ ਇੱਥੇ, ਐਕਟਿਵਾ ਚਲਾਈ।
ਹੁਣ ਮੂਹਰੋਂ ਚੱਕ ਤੇ ਐਕਟਿਵਾ।
ਤੋੜਨੀ ਹੈ ਐਕਟਿਵਾ ਮੇਰੀ ਹੈ।
ਮੈਂ ਚਲਾਉਣੀ ਆ ਹੁਣ, ਮੈਂ ਸਿੱਖਣੀ ਆ, ਮੈਂ ਸਿੱਖ ਗਈ।
ਹੁਣ ਲੇਟ ਨਹੀਂ ਹੁੰਦੀ।
ਉਹ ਮੈਂ ਮੈਮ ਦਾ ਬੱਚਾ ਨਹੀਂ, ਬੱਚਾ ਮੈਮ ਦਾ ਬੱਚਾ, ਮੰਮੀ ਮੈਮ ਦਾ।
ਲੋਅਰ ਪਾਉਣੀ ਸੀ।
ਬਾਏ।
ਚੱਲ ਬਾਏ ਬਾਏ ਬਾਏ। ਸੋਹਣਾ ਸੋਹਣਾ ਪੜ੍ਹ ਕੇ ਆਉਣਾ। ਹਵਾ ਭਰਾਈ ਨਹੀਂ ਪਿਛਲੇ ਟਾਇਰ 'ਚ, ਕੱਲ ਵੀ ਘੱਟ ਸੀ। ਗਾਇਸ, ਮੌਸਮ ਵੈਦਰ ਵਧੀਆ ਹੋਇਆ ਪਿਆ, ਮੀਂਹ ਵਾਲਾ ਹੋਇਆ ਪਿਆ। ਆ ਦੇਖੋ, ਅਸੀਂ ਉੱਥੇ ਗਏ ਸੀ, ਗੱਡੀ ਦਾ ਹਾਲ ਦੇਖੋ, ਚਿੱਕੜ ਇੰਨਾ ਸੀ ਉਧਰ, ਇੰਨੀ ਟੁੱਟੀ ਸੜਕ ਸੀ, ਇੰਨੀ ਟੁੱਟੀ ਸੜਕ ਸੀ ਤਲਵੰਡੀ ਗਏ ਸੀ ਜਦੋਂ। ਪਰ ਅਸੀਂ ਵਲੌਗ ਮੁੜ ਕੇ ਬਣਾਇਆ ਹੀ ਨਹੀਂ, ਹਿੰਮਤ ਹੀ ਨਹੀਂ ਰਹਿ ਗਈ ਸੀਗੀ, ਥੱਕ ਗਏ ਸੀਗੇ। ਸੈਬੂ ਵੀ ਥੱਕ ਗਿਆ ਸੀ ਬਹੁਤ ਜ਼ਿਆਦਾ। ਤੇ welcome ਕਰਦੀ ਆਪਾਂ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਨਿੰਬੂ ਦਾ ਬੂਟਾ ਸਾਡਾ ਤੇ ਕੱਪੜੇ ਆਪਣੀ ਮਸ਼ੀਨ ਚੱਲ ਰਹੀ ਹੈ ਹੁਣ, ਹੁਣ ਚਲਾਈ ਹੈ, ਰਾਤੀ ਚਲਾਈ ਨਹੀਂ ਸੀਗੀ। ਤੇ ਹਵਾ ਚੱਲ ਰਹੀ ਹੈ ਸੋਹਣੀ ਸੋਹਣੀ, ਆਸੇ ਪਾਸੇ ਮੀਂਹ ਪਿਆ ਲੱਗਦਾ, ਬਟ ਆਪਣੇ ਆਇਆ ਨਹੀਂ, ਸ਼ਾਇਦ ਆ ਸਕਦਾ ਜਿਸ ਹਿਸਾਬ ਨਾਲ ਬੱਦਲ ਆ। उम्मीद तो है, बाकी देखते हैं, उम्मीद पे दुनिया कायम है। ਯੈਸ, ਚਲੋ ਨੈਟ ਪਲੱਸ ਲਵਾਉਣਾ ਜੇ ਕਿਸੇ ਨੇ, ਆ ਲਾ ਕੇ ਖੰਭਿਆਂ ਤੇ ਆਪੇ ਪੜ੍ਹ ਲਿਓ, 500 ਰੁਪਏ ਚ 100 MB। Oh my God, gate फिर खुला रह गया। ये गेट खुला रहे तो कुछ ना कुछ अंदर चला जाता है, ये पता नहीं कैसे खुला रह जाता है। ये पे हमारे बिस्तरे रख के आते हैं। ये देखो, ਚਾਦਰ ਬਦਲਣ ਲੱਗੀ ਸੀਗੀ ਮੈਂ, ਬੱਚੇ ਕਹਿੰਦੇ ਪਹਿਲਾਂ ਅਸੀਂ ਚੱਲੇ, ਕਵਰ ਲਾਈ ਜਾਂਦੀ ਸੀ ਸਰਾਣੇ ਦੇ। ਕੰਮ ਤੇ ਲੱਗਦੇ ਆ, ਚਾਦਰ ਚੁਦਰ ਬਦਲਦੇ ਆ ਜਨਾਬ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਗੁੰਨੇ ਦਾ ਹੋ ਗਿਆ ਟਾਈਮ ਟਿਊਸ਼ਨ ਦਾ ਤੇ ਸੈਬੂ ਦਾ ਵੀ ਹੋ ਗਿਆ ਟਾਈਮ ਟਿਊਸ਼ਨ ਦਾ, ਹਨਾ ਵੀ?
ਟਿਊਸ਼ਨ ਦਾ ਨਹੀਂ, ਪੜ੍ਹਨ ਦਾ।
ਹੋਰ ਤੂੰ ਟਿਊਸ਼ਨ ਹੀ ਪੜ੍ਹਦਾ ਮੇਰੇ ਕੋਲੇ, ਹੋਰ ਕੀ ਕਰਦਾ? ਅਸੀਂ ਵੀ ਨਾਲ ਦੀ ਨਾਲ ਟਿਊਸ਼ਨ ਆਪਦੀ ਸਟਾਰਟ ਕਰ ਲੈਂਦੇ ਆ ਨਾ ਜਦੋਂ ਗੁੰਨੂ ਜਾਂਦੀ ਹੈ। ਇਹ ਕੀ ਹੈ?
ਆਹ ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਮੇਰਾ ਬੰਦਾ ਪੈ ਗਿਆ। ਆਏ ਬੈਠਦਾ ਟਿਊਸ਼ਨ ਤੇ। ਇਹ ਮੇਰੀ ਟਿਊਸ਼ਨ ਤੇ ਇਹੋ ਜਿਹੇ ਲੱਛਣ ਕਰਦਾ ਗਾ। ਮੈਂ ਕਿਹਾ ਗੁੰਨੂ ਦੀ ਟਿਊਸ਼ਨ ਆ ਜਾ, ਆਪਣੀ ਵੀ ਟਿਊਸ਼ਨ ਸਟਾਰਟ ਹੋ ਗਈ, ਗੁੰਨੂ ਚੱਲੀ ਆ। ਤੇ ਆ ਬੈਗ ਮੇਰੇ ਸਰਾਣੇ ਰੱਖਤਾ, ਆ ਪੁੱਠਾ ਸਿੱਧਾ ਹੋਣ ਲੱਗ ਗਿਆ। ਬਾਏ। ਹੋ ਗਏ ਮੈਡਮ ਜੀ ਤਿਆਰ?
ਯੈਸ।
ਵਾਟਰ ਭਰ ਲਈ? ਆ ਆਪਦੀ ਰਬੜਸ ਪਕੜੋ, ਉਹ ਚ ਰੱਖੋ। ਬੁੱਕਸ ਪਾ ਲਈਆਂ?
ਹੋਰ।
ਇੰਨੀ ਜਲਦੀ ਸਾਰੀਆਂ ਲੈ ਕੇ ਚੱਲੀ ਆ? ਅੱਜ ਦਾਦੀ ਚੱਲੀ ਆ ਤੇਰੇ ਨਾਲ ਤੈਨੂੰ ਟਿਊਸ਼ਨ ਛੱਡਣ।
ਗੱਡੀ ਤੇ ਜਾ। ਮੰਮੀ, ਆਪਾਂ ਵੀ ਛੱਡੀ ਹੈਗੀ ਹੈ।
ਸਾਫ਼ ਕਰੋ ਲਿਪਸ ਆਪਦੇ। ਆਪਾਂ ਆਪਦਾ ਕੰਮ ਕਰਦੇ ਆ, ਸ਼ਾਮ ਨੂੰ ਜਾਣਾ ਆਪਾਂ।
ਮੈਂ ਤੇ ਲਾਈ। ਮੈਨੂੰ ਟਿਊਸ਼ਨ ਤੇ ਲਾ ਦੇ।
ਨੰਗਾ ਹੋਈ ਜਾਂਦਾ। ਲਾ ਦੇ ਤੈਨੂੰ ਟਿਊਸ਼ਨ ਤੇ, ਟਿਊਸ਼ਨ ਮੈਂ ਪੜਾਉਂਦੀ ਤਾਂ ਹੈ ਤੈਨੂੰ।
ਮੈਨੂੰ ਟਿਊਸ਼ਨ ਨਹੀਂ, ਕਿਸੇ ਇੱਕ ਤੋਂ ਹੋਰ ਲਾ ਦੇਣਾ।
ਨਾ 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 ਨਾ, ਸਿੱਧਾ ਹੋ ਕੇ ਬੈਠ, ਡਾਇਰੀ ਕੱਢ ਕੇ ਦਿਖਾ।
ਇੱਥੇ ਮੈਂ ਕਰ ਹੈ।
ਠੀਕ ਹੈ।
ਤੁਸੀਂ ਵੀ ਲਾ ਦਾਦੀ।
ਲੋ ਗਾਇਜ਼, ਅੱਜ ਆਪਾਂ ਨਰਸਰੀ ਚ ਆ ਗਏ। ਪੌਦਾ ਲੈ। कौन से वाला है?
ਦੋਨੋਂ ਹੀ।
सेम ही साइज है दोनों, फर्क तो नहीं है? क्या फर्क है? वो क्या लगा वो वहां पे? वो ये किस चीज की वेल है?
ਇਹ ਤੋਰੇ ਕੀ ਵੇਲ।
लगती है तोरियां?
ਲੱਗੀ ਨਹੀਂ ਅਭੀ। ਉਹਨਾਂ ਨੇ ਉਹ ਘਰ ਆਤੇ ਆ ਜਾਣਗੇ।
ਦੇਖੋ ਨਰਸਰੀ ਕਿਵੇਂ। ਹਾਂ, ਕਿੱਡੇ ਸੋਹਣੇ ਸੋਹਣੇ ਹੈ ਨਾ। ਵਾਓ। ਗਾਇਜ਼, ਆਪਾਂ ਟਰੀ ਲੈ ਕੇ ਚੱਲੇ ਆ ਨਰਸਰੀ ਚੋਂ ਟਰੀ। ਉਹ ਵਾਲੇ ਪੇੜ ਤਾਂ ਅੰਦਰ ਵੀ ਲਗਾਉਂਦੇ ਆ ਲੋਕ, ਉਹ ਬੜਾ ਵਾਲਾ।
ਹੂੰ।
ਇੱਧਰ ਵੀ ਆ।
ਉਹ ਅੱਗੇ ਵੀ ਪਿਆ।
ਕਿੰਨਾ ਕੁਛ ਹੋਊਗਾ ਇੱਥੇ, ਸੱਪ ਸੁੱਪ ਬਹੁਤ ਹੋਣੇ ਆ ਨਾ ਰਾਤ ਨੂੰ। ਰਿੰਕੀ ਨਰਸਰੀ ਆ ਭਾਈ ਇਹ, ਰਿੰਕੀ ਨਰਸਰੀ ਸਾਡੇ ਘਰ ਕੋਲੇ। ਸਾਡੀ ਕੰਮ ਵਾਲੀ ਦਾ ਨਾਮ ਵੀ, ਮੇਡ ਦਾ ਨਾਮ ਵੀ ਰਿੰਕੀ ਹੈ ਨਾ। ਰਿੰਕੀ ਨਰਸਰੀ ਤੇ ਆਏ ਅੱਜ ਅਸੀਂ। वो केले का पेड़ है, वो बड़ा वाला, ये वाला सब।
ਕੇਲੇ ਆ, ਕੇਲੇ ਉਹ ਲੱਗੇ ਹੋਏ ਛੋਟੇ ਜਿਹੇ, ਦੇਖ।
क्या है?
ਉਹਦੇ ਗ੍ਰੀਨ ਗ੍ਰੀਨ, ਧਿਆਨ ਨਾਲ ਦੇਖ।
ਗਾਇਸ, ਕੇਲੇ ਦਾ ਪੇੜ। ਹਾਂ ਓਏ, ਕਿਹੋ ਜਿਹੀ ਸ਼ੇਪ ਹੈ ਇਹਨਾਂ ਦੀ, ਦੇਖੋ ਕਿੱਦਾਂ ਦੀ ਸ਼ੇਪ ਹੈ ਨਾ, ਨਿੱਕੂ ਨਿੱਕੂ ਜਿਹੇ ਕੇਲੇ। ਘੈਂਟ ਆ। ਚਲੋ ਚਲੇ।
ਲਓ ਜੀ, ਆਪਾਂ ਜਿਹੜੇ ਆਪਾਂ ਪੇੜ ਲੈ ਕੇ ਆਂਦੇ ਸੀ ਉਹ ਰੱਖ ਤੇ ਹਨੂੰਮਾਨ ਜੀ ਨੂੰ, ਹਨੂੰਮਾਨ ਜੀ ਦੇ ਮੰਦਿਰ 'ਚ ਲਗਾਵਾਂਗੇ। ਲਓ ਜੀ, ਆਪਾਂ ਘਰੇ ਵਾਪਸ ਆ ਗਏ। ਜਿਹੜੇ ਆਪਾਂ ਟਰੀ ਲਏ ਸੀ ਉਹ ਆਪਾਂ ਹਨੂੰਮਾਨ ਜੀ ਦੇ ਮੰਦਿਰ 'ਚ ਦੇ ਆਏ, ਮੀਨਜ਼ ਮੰਦਿਰ 'ਚ ਲਵਾਏ, ਉੱਥੇ ਲਾ ਦੇਣਗੇ। ਇਹ ਸੈਬੂ ਦਾ ਦੁੱਧ ਦੇਖੋ ਬਣਾਇਆ ਸੀ ਤੇ ਸੈਬੂ ਸੌ ਗਿਆ। ਟਾਈਮ ਦੇਖੋ, ਟਾਈਮ ਹੋਇਆ ਪਿਆ 7 ਵੱਜਣ ਵਾਲੇ ਆ। ਇਹ 6 ਵਜੇ ਤੋਂ ਪਹਿਲਾਂ ਦਾ ਸੁੱਤਾ ਪਿਆ। ਕੱਲ੍ਹ ਦੀ ਹਜੇ ਇਹਦੀ ਥਕਾਵਟ ਨਹੀਂ ਦੂਰ ਹੋਈ ਤੇ ਸੌ ਗਿਆ ਬੈਠਾ ਬੈਠਾ ਕੰਮ ਕਰਦਾ ਕਰਦਾ। ਸੋ ਪਿਆ ਦੇਖਿਓ ਇਕੱਠਾ ਹੋਇਆ ਕਿਵੇਂ।
ਕੱਲ ਥੱਕ ਗਿਆ।
ਕੱਲ੍ਹ ਥੱਕ ਗਿਆ ਵਿਚਾਰੇ ਨੇ, ਬਹੁਤ ਮਿਹਨਤ ਕੀਤੀ, ਬਹੁਤ ਸ਼ੂਟ ਸੀਗੇ ਨਿੱਕੇ ਜਿਹੇ ਕਾਕੇ ਦੇ, ਥੱਕਿਆ ਪਿਆ ਪੂਰਾ। ਤੇ ਦੁੱਧ ਮੈਨੂੰ ਕਹਿੰਦਾ ਠੰਡਾ ਦੁੱਧ ਬਣਾ ਦਿਓ ਮੈਨੂੰ, ਦੁੱਧ ਉਵੇਂ ਦਾ ਉਵੇਂ ਪਿਆ। ਸੈਬੂ ਉੱਠ ਜਾ ਪੁੱਤ, ਲੱਭੂ ਜਮਾ ਨਹੀਂ ਪਤਾ ਲੱਗਦਾ ਉਹਨੂੰ ਮੈਨੂੰ ਆਵਾਜ਼ ਮਾਰਦੇ ਆ ਜਾਂ ਨਹੀਂ, ਗੂੜੀ ਨੀਂਦ 'ਚ ਸੁੱਤਾ ਹੋਇਆ।
ਗਾਇਸ, ਟਾਈਮ ਹੋ ਗਿਆ 7:45 ਵਜੇ ਦਾ, ਪੌਣੇ, ਸੌਰੀ, ਪੌਣੇ, ਹਾਂ, 7:45।
7:45 ਹੀ ਆ।
ਐਮਰਜੈਂਸੀ ਸਾਨੂੰ ਹੋਣਾ ਪਿਆ, ਐਮਰਜੈਂਸੀ ਸਾਨੂੰ ਪਾਰਟੀ ਤੇ ਜਾਣਾ ਪਿਆ। ਅੱਜ ਸਾਨੂੰ ਇਨਵੀਟੇਸ਼ਨ ਆਇਆ ਸੀਗਾ ਕਿ ਤੁਸੀਂ ਆਉਣਾ ਹੈ। ਮੇਰਾ ਸਿਰ ਵਾਹੁਣ ਵਾਲਾ ਰਹਿ ਗਿਆ, ਉਹ ਤਾਂ ਮੈਂ ਰੈਡੀ ਹੋ ਗਈ, ਠੀਕ ਹੈ। ਪਾਪਾ ਵੀ ਰੈਡੀ ਹੋ ਗਏ, ਸਾਹਿਬ ਵੀ ਰੈਡੀ ਹੋ ਗਏ,
ਮੈਂ ਤਾਂ ਨਹਾ ਧੋ ਕੇ ਰੈਡੀ ਹੋ ਗਿਆ।
ਮੈਂ ਵੀ ਨਾਲ ਹੀ। ਮੰਮਾ ਹੋਈ ਜਾਂਦੇ ਨੇ ਰੈਡੀ, ਆਪਦਾ ਮੇਕਅਪ ਕਰੀ ਜਾਂਦੇ ਨੇ।
ਨਹੀਂ, ਮੇਰੇ ਹੁਣ ਜਲਨ ਹੋ ਗਈ ਪੈਂਟ ਵਿੱਚ।
ਕਿਉਂ, ਇੱਥੇ ਕੀ ਹੋਇਆ
ਪਤਾ ਨਹੀਂ।
ਦਿਖਾਈ? ਆ ਦੇਖੋ ਗਾਇਸ, ਕੀ ਹੋਇਆ ਹੋਇਆ ਤੇ।
ਇੱਥੇ ਵੀ ਆ ਦੇਖੋ, ਇੱਥੇ ਵੀ, ਗੁੱਠੇ ਤੇ ਵੀ। ਮੇਰੇ ਸਿਰ।
ਗਾਇਸ, ਹੁਣ ਆਪਾਂ ਹੁੰਨੇ ਰੈਡੀ, ਫਿਰ ਤੁਹਾਨੂੰ ਮਿਲਦੇ ਆ।
ਕੀ ਕਰਨਾ ਇਹਨੇ ਬਾਹਰ ਲੈ ਕੇ ਇਹਦੇ?
ਮੇਰੇ ਵਾਲ ਲੈ ਕੇ ਹੋਣ ਵਾਲੇ।
ਗਾਇਸ, ਆ ਦੇਖੋ ਮੇਰਾ ਤਿਲ, ਆ ਦੇਖੋ ਗਾਇਸ, ਮੇਰਾ ਹੱਥ ਤੇ ਤਿਲ, ਇੱਧਰ ਵੀ ਤਿਲ, ਦੋਨੋਂ ਹੱਥਾਂ ਤੇ
ਚੱਲ ਬਾਲ ਸਿੱਧੇ ਕਰ ਕੇ ਨਾ ਜਲਦੀ।
ਓਕੇ, ਕਰਦੇ
ਤਿਲ। ਗਾਇਸ, ਦੋਨੋਂ ਹੱਥਾਂ ਤੇ।
ਕਿ ਮਿਲਦੇ ਆ ਤੁਹਾਨੂੰ ਤੌਲੀਆ ਤੂਲੀਆ ਕੱਪੜੇ ਤਾਂ
ਬਾਅਦ ਚ ਮਿਲਦੇ ਆ ਗਾਇਸ।
ਗਾਇਸ, ਕਿੱਥੇ ਜਾਂਦੇ ਆ ਉਹ ਵੀ ਤੁਹਾਨੂੰ ਦੱਸਦੇ ਆ।
ਚੱਕ ਉਧਰ ਨੂੰ ਘੁੰਮ, ਕਿੱਧਰ ਨੂੰ ਬਹਿਣਾ ਹੁੰਦਾ, ਉਧਰ ਨੂੰ ਘੁੰਮ।
ਗਾਇਸ, ਮੈਂ ਤਾਂ ਪੂਰਾ ਤਿਆਰ ਹੋ ਗਿਆ, ਬਸ ਮੇਰੇ ਬਟਨ ਰਹਿੰਦੇ ਆ, ਬਟਨ।
ਆਹੋ,
ਮੇਰੇ ਦੋ ਹੱਥ ਤੇ ਤਿਲ ਹੈ, ਇੱਕ
ਲੇਟ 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 ਲੇਟ। ਪਾਪਾ ਨੂੰ ਕਹਿ ਗੱਡੀ ਸਟਾਰਟ ਕਰੋ। ਮੇਰੇ ਸ਼ੂਜ਼ ਲੈਣੇ ਸੀ ਜਾਣ, ਉੱਪਰੋਂ ਲਾਇਆ ਤੁਸੀਂ ਆਪਦੇ?
ਨਹੀਂ।
ਇੱਕ ਆ ਸੀਗਾ ਹੋਰ ਇੱਕ ਆ ਸੀਗਾ। ਇੱਧਰ ਕੀ ਹੈ?
ਨਹੀਂ, ਜ਼ੂਮ ਕੀਤਾ ਫਿਰ ਕਿਵੇਂ ਦਿਖੂਗਾ? ਬਸ।
ਕਿਵੇਂ ਪਾਪਾ?
ਵਧੀਆ।
ਮੈਂ ਤੁਹਾਡੀ ਤਰ੍ਹਾਂ ਤੁਹਾਡੇ ਉੱਪਰ ਦੇਖੋ, ਤੁਹਾਡੇ ਮੂੰਹ ਤੇ ਕੈਮਰਾ ਕਰਦਾ ਮੈਂ।
ਬਹਿ ਜਾਓ, ਬਹਿ ਜਾਓ।
ਤੁਹਾਡੇ ਮੂੰਹ ਤੇ।
ਪਾਣੀ ਦੀ ਬੋਟਲ ਲੈ ਲੈ ਸਭ ਉੱਥੋਂ ਇੱਕ ਵਾਰੀ।
ਮੈਂ ਗਾਇਸ ਪਾਣੀ ਭਰਦਾ ਹੈ, ਬਾਅਦ ਚੋਂ ਮਿਲਦੇ ਆ।
ਸਤਿ ਸ਼੍ਰੀ ਅਕਾਲ ਆਂਟੀ। ਹੈਲੋ। ਉਹ ਡਰ ਗਿਆ, ਡਰ ਗਿਆ, ਡਰ ਗਿਆ ਬੁੱਗੂ, ਡਰ ਗਿਆ ਚਾਦਾ। ਕੀ ਕਰਦਾ ਸੀਗਾ? ਕੀ ਕਰਦਾ ਸੀਗਾ? ਹਾਏ ਹਾਏ।
ਸਤਿ ਸ਼੍ਰੀ ਅਕਾਲ ਦਾਦੂ ਜੀ।
ਉਹ ਸਾਹਮਣੇ ਤੀਆਂ ਬਣੀ ਜਾਂਦੀਆਂ ਬਈ, ਤੀਆਂ। ਐਮਰਜੈਂਸੀ ਚਾਹੁੰਦੇ ਆ, ਪਾਰਟੀ ਹੈ, ਇਨਵੀਟੇਸ਼ਨ ਆਇਆ ਆਪਾਂ ਨੂੰ, ਇਨਫਲੂਐਂਸਰਸ ਆ ਰਹੇ ਆ ਉੱਥੇ, ਉਸ ਬੇਸ ਤੇ ਚੱਲੇ ਆ। ਆਏ, ਤਾਂ ਕਰਕੇ ਕਾਹਲੀ ਕਾਹਲੀ ਚ ਨਾ ਸਾਰੇ ਕੰਮ ਹੋਏ ਆ। 8 ਵਜੇ ਦਾ ਟਾਈਮ ਹੈ ਮੀਟਿੰਗ the and party ਦਾ। ਤੇ ਚਲੋ।
जिसकी उम्र थी 13 वर्ष। कालीबाई कल।
ਲੋ ਜੀ, ਚੱਲ ਪਿਆ ਸੀ। 8 ਵੱਜ ਗਏ, ਕਾਹਲੀ ਕਾਹਲੀ ਚ ਰੈਡੀ ਹੋ ਕੇ ਆਏ ਆ ਦੋਨੋਂ ਮੈਡਮ। ਸਾਹਿਬ ਗੁਣ ਸਿੰਘ। ਹਨੇਰਾ ਹੋਇਆ ਪਿਆ ਬਠਿੰਡੇ ਦੀ ਸੜਕਾਂ ਤੇ, ਹੋਇਆ ਪਿਆ ਹਨੇਰਾ।
ਹੁਣ ਆਪਣੀ ਸੜਕ ਤੇ ਹੋਇਆ ਪਿਆ ਨੇ ਜਾਇਦਾ।
ਗੱਡੀ ਵੀ ਸਾਫ਼ ਕਰਨ ਵਾਲੀ ਸੀ।
ਅੱਜ ਗੱਡੀ ਵਾਸ਼ ਕਰਾਉਣੀ ਸੀਗੀ ਜਾਂ ਕਰਨੀ ਸੀ ਘਰੇ, ਦੋਨੋਂ ਕੰਮ ਹੀ ਨਹੀਂ ਹੋਏ।
ਹਾਂ ਯਾਰ, ਟਾਈਮ ਨਹੀਂ ਬਚਿਆ।
ਟਾਈਮ ਦੀ ਸ਼ਾਰਟੇਜ ਰਹਿੰਦੀ ਹੈ ਸਾਡੇ ਕੋਲੇ, ਟਾਈਮ ਦੀ ਸ਼ਾਰਟੇਜ ਬਹੁਤ ਜ਼ਿਆਦਾ, ਕੰਮ ਬਾਹਲੇ ਆ।
ਬਹੁਤ ਜ਼ਿਆਦਾ ਨਹੀਂ, ਬਹੁਤ ਬਹੁਤ ਜ਼ਿਆਦਾ,
ਹੁਣ ਦਿਨ ਵੀ ਛੋਟੇ, ਰਾਤ ਵੱਡੀਆਂ।
ਹਜੇ ਨਹੀਂ ਹੋਏ, ਹਜੇ ਤਾਂ ਥੋੜਾ ਜਿਹਾ ਹੀ ਫਰਕ ਪਿਆ।
ਬਹੁਤ ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਨਹੀਂ ਗਾਇਸ, ਬਹੁਤ ਜ਼ਿਆਦਾ ਨਹੀਂ, ਬਹੁਤ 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 ਜ਼ਿਆਦਾ।
ਥੋੜਾ ਜਿਹਾ ਹੀ ਹੈ ਹਜੇ ਤਾਂ।
ਮਹਿੰਦਰਾ
ਯੈਸ, ਉਹ ਦਿਖ ਗਈ ਇਹਨੂੰ ਅੱਗੇ, ਮਹਿੰਦਰਾ ਪੜ ਰਿਹਾ।
ਬਲੈਕ। ਮੈਂ ਨਾਮ
ਲਓ ਜੀ, ਗੱਡੀ ਪਾਰਕ ਕਰਤੀ ਆਪਾਂ ਪਾਰਕਿੰਗ 'ਚ, ਲਿਫਟ ਤੇ ਚੱਲਦੇ ਆ। ਥਰਡ ਫਲੋਰ ਤੇ ਜਾਣਾ।
ਹਾਂਜੀ, ਜਿਹੜੇ ਰਿਸੈਪਸ਼ਨ ਤੋਂ ਲਿਫਟ ਲੱਗੀ ਹੋਈ ਥਰਡ ਫਲੋਰ।
ਓਕੇ, thank you bro.
Meeting ਉੱਤੇ ਜਾਣੀ ਉੱਪਰ ਹੈ ਥਰਡ ਫਲੋਰ ਇੱਧਰ।
ਹਾਂਜੀ, ਉੱਪਰ ਖੂਫੀਆ ਰਸਤਾ।
ਬਸ ਜਾਣ,
ਕਿੱਥੇ ਗਏ?
ਲਿਫਟ ਚੱਲ ਪਈ।
ਲਿਫਟ 'ਚ ਉੱਡ ਗਿਆ ਸੈਬੂ, ਉੱਡ ਗਿਆ, ਉੱਡ ਗਿਆ, ਉੱਡ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ।
ਲੱਗੇ ਤੇ ਸ਼ੀਸ਼ਾ ਆ ਕੀ ਹੈ?
ਗੁੰਨੂ ਨੂੰ
ਇਹ ਸੋਨਾ ਸੋਨਾ ਸੋਨਾ।
ਨਹੀਂ ਦਿਖ ਰਿਹਾ।
ਮੰਮਾ ਜੀ
ਚਲੋ ਲਓ ਜੀ, ਆਪਾਂ ਪਹੁੰਚ ਗਏ ਹੋਟਲ ਦੇ ਵਿੱਚ, ਵਿਜ਼ਿਟ ਕਰ ਲਿਆ ਆਪਾਂ। ਸਾਹਿਬ ਲੈ ਰਿਹਾ ਪੰਗੇ, ਇੱਧਰ ਬੈਠਾ ਗੁੰਨੂ।
ਫੁੱਲ ਖਿਲਾ ਰਿਹਾ ਹੈ।
ਫੁੱਲ ਖਿਲਾ ਰਿਹਾ, ਫੁੱਲ ਖਿਲਾ ਰਹਾ ਹੈ ਸਭ।
ਗਾਇਸ, वो शीशे देखो।
ਮੀਟਿੰਗ ਡਨ ਹੋ ਗਈ ਗਾਇਜ਼ ਆਪਾਂ, ਬਟ ਟਾਈਮ ਲੱਗ ਗਿਆ, 10 ਵੱਜ ਕੇ 20 ਮਿੰਟ ਹੋ ਗਏ। ਹੁਣ ਆਪਾਂ ਡਿਨਰ ਵਾਲੇ ਟੇਬਲ ਤੇ ਆਏ ਆ, ਡਿਨਰ ਕਰਦੇ ਆ ਹੁਣ ਆਪਾਂ। ਆਪਾਂ ਹੋਟਲ VRC ਚ ਆਏ ਸੀ, ਇੱਥੇ ਇਨਵਾਈਟਡ ਸੀ ਆਪਾਂ ਅੱਜ।
ਘੈਂਟ ਆ ਹੋਟਲ।
ਬਹੁਤ ਘੈਂਟ ਸੀ। ਗੁੰਨੂ ਮੈਡਮ ਵਾਸ਼ਰੂਮ ਜਾ ਕੇ ਆਈ ਹੈ। ਗਾਇਜ਼, ਆਪਾਂ ਡਿਨਰ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਬਹੁਤ ਜ਼ਿਆਦਾ ਭੁੱਖ ਲੱਗੀ ਆ, ਬਹੁਤ ਜ਼ਿਆਦਾ ਭੁੱਖ ਲੱਗੀ ਆ। ਇਹਨਾਂ ਨੇ ਤਾਂ ਪਹਿਲਾਂ ਸਨੈਕਸ ਮਿਲ ਗਏ ਸੀ ਇਹਨਾਂ ਨੂੰ, ਫਰੈਂਚ ਫਰਾਈਜ਼ ਵਗੈਰਾ ਖਾ ਲਏ, ਕਾਫੀ ਪੀ ਲਈ ਸੀਗੀ ਤੇ ਹੁਣ ਆਪਾਂ ਡਿਨਰ ਕਰਦੇ ਆ।
ਲਓ ਜੀ, ਜਦੋਂ ਗਏ ਸੀ ਉਦੋਂ ਇੰਨਾ ਟ੍ਰੈਫਿਕ ਸੀਗਾ, ਹੁਣ ਸੜਕਾਂ ਹੋ ਗਈਆਂ ਖਾਲੀ ਬਠਿੰਡੇ ਦੀਆਂ। ਟਾਈਮ ਹੋ ਗਿਆ
10।
11 ਵਜੇ,
11 ਵਜੇ ਨਾਲ ਆ, 10 ਵਜੇ ਤਾਂ ਆਪਾਂ ਹਜੇ ਉੱਥੇ ਹੀ ਸੀਗੇ, ਡਿਨਰ ਕਰਨਾ ਸੀ ਹਜੇ ਉਦੋਂ।
10 ਵਜੇ
ਤੇ ਹੁਣ ਚੱਲੇ ਹਾਂ ਆਪਾਂ ਪੇਟ ਫੁੱਲ ਕਰਕੇ।
ਅਕੈਡਮੀ ਸਾਡੀ ਲੰਘ ਗਈ।
ਅਕੈਡਮੀ ਲੰਘ ਗਈ ਸਾਡੀ। ਇਹ ਹੈ ਜੀ ਸਾਡਾ ਗੁਰਦੁਆਰਾ ਸਾਹਿਬ, ਬੀਬੀ ਵਾਲਾ ਗੁਰਦੁਆਰਾ। ਸਾਰੇ ਸੁੰਨ ਸਰਾਂ ਹੋਈ ਪਈ ਹੈ, ਸੁੰਨ ਸਰਾਂ। ਵੈਸੇ ਬਠਿੰਡਾ ਜਾਗਦਾ ਹੀ ਰਹਿੰਦਾ, ਜਮਾਂ ਸੁੰਨ ਸਰਾਂ ਤਾਂ ਨਹੀਂ ਹੁੰਦੀ, ਬਟ ਸ਼ਾਪਸ ਵਗੈਰਾ ਬੰਦ ਹੋ ਜਾਂਦੀਆਂ। ਬਠਿੰਡੇ ਜਿੰਨੀ ਮਰਜ਼ੀ ਮਰਜ਼ੀ ਸੜਕ ਤੇ ਨਿਕਲ ਜਾਓ ਤੁਸੀਂ, ਤੁਹਾਨੂੰ ਮਿਲਣਾ ਹੀ ਮਿਲਣਾ ਟ੍ਰੈਫਿਕ, ਹੈ ਨਾ? ਚਲੋ ਗਾਇਸ, ਆਪਾਂ ਘਰ ਦੇ ਲਾਗੇ ਪਹੁੰਚ ਗਏ ਹਾਂ ਤੇ ਓਕੇ ਬਾਏ, ਗੁੱਡ ਨਾਈਟ। 11 ਵੱਜ ਗਏ, ਸੋ ਜਾਓ ਤੁਸੀਂ ਸਾਰੇ ਜਾਣੇ।
ਨਾਰੀਅਲ ਪਾਣੀ ਵਾਲਾ ਵੀ ਬੰਦ ਹੋ ਗਿਆ।
ਨਾਰੀਅਲ ਪਾਣੀ ਵਾਲਾ ਵੀ ਬੰਦ ਹੋ ਗਿਆ ਭਾਈ। ਸੋ ਜਾਓ, ਸੋ ਜਾਓ ਸਾਰੇ ਜਾਣੇ, ਗੁੱਡ ਨਾਈਟ, ਟੇਕ ਕੇਅਰ। ਕੱਲ ਮਿਲਾਂਗੇ ਹੋਰ ਨਵੇਂ ਤੇ ਸੋਹਣੇ ਜਿਹੇ ਤੇ ਘੈਂਟ ਜਿਹੇ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ vlogs ਪਸੰਦ ਆਉਂਦੇ ਹੋਣਗੇ। ਜੇ ਪਸੰਦ ਆਉਂਦੇ ਆ ਤਾਂ ਲਾਈਕ ਸ਼ੇਅਰ ਕਰਨਾ।
ਲਾਈਕ, ਸ਼ੇਅਰ, ਕਮੈਂਟ ਨਾ ਭੁੱਲਣਾ। ਓਕੇ ਜੀ, bye bye, good night, take care, love you, bye bye.
Phone ਕਰਨਾ ਸੀ ਦਾਦੀ ਨੂੰ, ਲੈ ਬਾਹਰ ਪਹੁੰਚ ਗਏ ਆਪਾਂ। ਫੋਨ ਕਿੱਥੇ ਮੇਰਾ? ਚਲੋ guys, bye bye, take care.
Light ਤਾਂ ਨਹੀਂ ਆਉਂਦੀ।
Parking ਚਲਾ ਦੀ ਆਪਾਂ।
The next morning.
Good morning guys, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਜਨਾਬ ਜੀ ਹੋ ਗਏ ਰੈਡੀ ਸ਼ੈਡੀ, ਚੱਲੇ ਆ ਕੰਮ ਤੇ। ਰਾਤ ਆਪਾਂ ਜਿਹੜੀ ਪਾਰਟੀ ਤੇ ਗਏ ਸੀ ਨਾ, ਉੱਥੇ ਉਹਨਾਂ ਨੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਕਿਵੇਂ ਚੁਣਿਆ ਤੁਸੀਂ, ਸਾਨੂੰ ਦੱਸੋ। ਤਾਂ ਫਿਰ ਉਹਨਾਂ ਨੇ ਕੀ ਦੱਸਿਆ, ਜਨਾਬ ਜੀ ਦੱਸਣਗੇ। ਹਾਂਜੀ ਜਨਾਬ ਜੀ, ਤੁਹਾਨੂੰ ਕਾਹਦੇ ਵਾਸਤੇ ਬੁਲਾਇਆ ਸੀ ਰਾਤ ਉਹਨਾਂ ਨੇ? ਹੱਸਣਾ ਨੀਗਾ, ਬਸ ਬਸ ਮੁਸਕਰਾਉਂਦਾ ਰਹਿੰਦਾ।
ਜਿਹਨਾਂ ਨੇ ਗੱਡੀ ਦਿੱਤੀ ਉਹਨਾਂ ਨੂੰ ਬੁਲਾਇਆ।
ਕਹਿੰਦੇ ਉਹਨਾਂ ਨੇ ਤੁਸੀਂ ਲਗਜ਼ਰੀ ਗੱਡੀ ਲਿੱਤੀ ਆ ਤਾਂ ਉਹਨਾਂ ਨੇ ਉੱਥੇ ਕੋਈ ਸਰਵਿਸ ਸਰਵੇ ਕੀਤਾ ਹੋਣਾਗਾ, ਤਾਂ ਉਹਨਾਂ 'ਚੋਂ ਤੁਸੀਂ ਚੁਣੇ ਗਏ ਸੀਗੇ ਲਗਜ਼ਰੀ ਗੱਡੀ ਵਾਲਿਆਂ 'ਚੋਂ, ਤਾਂ ਕਰਕੇ ਸਾਨੂੰ ਉੱਥੇ ਬੁਲਾਇਆ ਸੀ।
ਸਿਲੈਕਟ ਹੋਏ ਸੀ।
ਇਨਵੀਟੇਸ਼ਨ ਮਿਲਿਆ ਸੀ ਤੇ ਆਹ ਕੂਪਨਸ ਮਿਲੇ ਆ, ਇਹ ਆਪਾਂ ਯੂਜ਼ ਕਰਾਂਗੇ। ਇਹ ਫ੍ਰੀ ਆਫ ਕੋਸਟ ਮਿਲੇ ਆਪਾਂ ਨੂੰ। ਤੇ ਰਾਤ ਦਾ ਆਪਣਾ ਜਾਣ ਦਾ, ਉੱਥੇ ਪਾਰਟੀ ਅਟੈਂਡ ਕਰਨ ਦਾ ਵੀ ਫ੍ਰੀ ਆਫ ਕੋਸਟ ਸੀਗਾ।
ਦੋ ਟੂਰ ਕਹਿੰਦੇ ਆ।
ਦੋ ਟੂਰ ਜਾ ਆਓ ਤੇ ਗੋਲਡ ਖਰੀਦ ਲਓ, ਗੋਲਡ ਤੇ ਵੀ ਤੁਹਾਨੂੰ ਆਫਰ ਮਿਲੂਗਾ।
ਕਿੱਥੇ?
ਤੇ ਟੂਰ India 'ਚ ਜਾਂ India ਤੋਂ ਬਾਹਰ, ਨੇਪਾਲ, ਥਾਈਲੈਂਡ, ਸ਼੍ਰੀਲੰਕਾ, ਜਿੱਥੇ ਜਨਾਬ ਜੀ ਲੈ ਗਏ। ਠੀਕ ਹੈ, ਓਕੇ। ਤੇ ਹੁਣ ਆਪਾਂ ਵੱਡੀਆਂ ਗੱਡੀਆਂ ਵਾਲੇ ਹੋ ਗਏ ਹਨਾ, ਵੱਡੀਆਂ ਗੱਡੀਆਂ ਵਾਲਿਆਂ ਨੂੰ ਬੁਲਾਇਆ ਗਿਆ। ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਇਦਾਂ ਵੀ ਰਿਕਾਰਡ ਚੱਕਿਆ ਜਾਂਦਾ ਨਾ। ਕਦੇ ਸੋਚਿਆ ਸੀ ਆਪਾਂ ਵੀ ਆਪਾਂ ਇੱਕ ਗੱਡੀ ਲਵਾਂਗੇ ਤੇ ਆਪਾਂ ਆਪਣਾ ਰਿਕਾਰਡ ਕਿੱਥੇ ਕਿੱਥੇ ਜਾਊਗਾ? ਕਿਹੜੀ ਕੰਪਨੀ ਸੀਗੀ ਇਹ ਜਾਨ?
ਕੀ ਪਤਾ, ਬੁਲਾਉਂਦੇ ਹੋਣ ਸਾਰਿਆਂ ਨੂੰ।
ਫਿਰ ਆਪਾਂ ਨਾ ਤਾਂ ਫਸਟ ਐਕਸਪੀਰੀਅੰਸ ਸੀ ਨਾ, ਅਸੀਂ ਫਸਟ ਵਾਰ ਗਏ।
ਗੋ ਹੌਲੀਡੇਜ਼ ਵਾਲੇ।
ਗੋ ਹੌਲੀਡੇਜ਼ ਵਾਲੇ ਸੀਗੇ, ਵਿਸਥਾਨਾ ਵਾਲੇ। ਚਲੋ, ਫਸਟ ਐਕਸਪੀਰੀਅੰਸ ਹੀ ਬਹੁਤ ਵਧੀਆ ਰਿਹਾ, ਅੱਗੇ ਤੋਂ ਟਰਾਈ ਕਰਾਂਗੇ ਇਦਾਂ ਦੇ ਐਕਸਪੀਰੀਅੰਸ।
ਮਿਲਾ ਜੁਲਾਂਗੇ ਹਨਾ। ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਹੁਣ ਜਨਾਬ ਜੀ ਚੱਲੇ ਸੀ ਕੰਮ, ਮੈਂ ਕਿਹਾ ਤੁਹਾਨੂੰ ਦੱਸ ਦਈਏ ਰਾਤ ਅਸੀਂ ਲੇਟ ਹੋ ਗਏ ਸੀਗੇ, ਫਿਰ ਬੱਚਿਆਂ ਨੂੰ ਆ ਰਹੀ ਸੀ ਨੀਂਦ ਤੇ ਫਿਰ ਆਪਾਂ ਜਲਦੀ ਜਲਦੀ ਆ ਕੇ ਬੱਚਿਆਂ ਨੂੰ ਸੁਲਾਤਾ। ਅੱਜ ਮੌਸਮ ਸਾਡੇ ਠੰਡਾ ਹੋਇਆ ਪਿਆ, ਕਦੇ ਬੱਦਲਵਾਈ ਹੋ ਜਾਂਦੀ ਆ, ਕਦੇ ਧੁੱਪ ਨਿਕਲ ਆਉਂਦੀ ਆ। ਦੇਖਦੇ ਆ ਮੀਂਹ ਆਉਂਦਾ ਜਾਂ ਨਹੀਂ ਆਉਂਦਾ। ਬੱਚੇ ਗਏ ਹੋਏ ਆ ਸਕੂਲ, ਟਾਈਮ ਹੋ ਗਿਆ 11 ਵਜਣ ਵਾਲੇ ਆ। ਓਕੇ ਜੀ, ਬਾਏ ਬਾਏ। ਲੋ ਜੀ ਗਾਇਸ, ਜੂਸ ਦੇ ਗਲਾਸ ਆ ਗਏ, ਜਨਾਬ ਜੀ ਲੈ ਕੇ ਆਏ ਆ। ਉਦੋਂ ਮੈਂ ਤੁਹਾਨੂੰ ਦਿਖਾਇਆ ਸੀ ਨਾ ਚੱਲਿਆ, ਦੇਖੋ 3 ਗਲਾਸ ਆਏ ਆ।
ਇੱਕ ਮੰਮੀ ਡੈਡੀ ਦਾ ਸੀਗਾ।
ਤੇ ਮੰਮੀ ਘਰੇ ਹੈ ਨਹੀਂ ਗੇ, ਉਹ ਗਏ ਹੋਏ ਆ ਤੇ ਅਸੀਂ ਪੀਂਦੇ ਆ, ਰੱਖ ਦਾਂਗੇ। ਬਟ ਇਹ ਜੇ ਜ਼ਿਆਦਾ ਟਾਈਮ ਕੌੜਾ ਹੋਊਗਾ, ਕੌੜਾ ਹੋ ਜਾਣਾ ਇਹਨੇ, ਕਿਉਂਕਿ ਫਰੂਟਸ ਦਾ ਗਾ।
ਦੀਦੀ ਨੇ ਧੱਕੇ ਨਾਲ ਦਵਾਤੇ, ਪਤਾ ਤਾਂ ਤੁਹਾਨੂੰ।
ਯੂਕੇ ਵਾਲੀ ਦੀਦੀ ਨੇ ਧੱਕੇ ਨਾਲ ਦਵਾਤੇ, ਮਨਾ ਕੀਤਾ ਸੀਗਾ ਕਿ ਨਹੀਂ ਦੀਦੀ ਬੱਚੇ ਤਾਂ ਲੇਟ ਆਉਣਗੇ।
ਸਾਹਿਬ ਨੂੰ ਲੈ ਆਉਂਗੇ ਜੇ ਲੇਟ ਹੋ ਗਿਆ, ਗੁੰਨੂ ਨੂੰ ਲੈ ਆਉਂਗਾ। ਉਹ ਡਰੈਸ ਵੀ ਫੜ ਕੇ ਲੈ ਕੇ ਆਉਣੀ ਹੈ ਅੱਡੇ ਤੋਂ।
ਆ ਭੇਜਤੀਆਂ, ਕਿੰਨੇ ਵਜੇ ਆਉਣਗੇ?
ਹਾਂ, ਭੇਜਤੇ ਆ ਉੱਥੇ। ਮੈਂ ਕਿਹਾ ਪਹਿਲਾਂ ਫੋਨ ਕਰਕੇ ਦੱਸਣਾ ਸੀਗਾ।
ਕਿ ਅਸੀਂ ਘਰੇ ਨਾ ਹੋਈਏ ਤਾਂ।
ਕਹਿੰਦੇ ਜਾ ਕੇ ਫੜ ਲਿਓ। ਮੈਂ ਕਿਹਾ ਹੁਣ ਤਾਂ ਮੈਂ ਬਿਜ਼ੀ ਆ। ਕਿਤੇ ਰਖਾਤੀਆਂ ਉਹਨਾਂ ਨੇ।
ਅੱਛਾ ਚਲੋ, ਹਜੇ ਜਨਾਬ ਜੀ ਦੇਖੋ ਕੰਮ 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 ਕੰਮ, ਹਜੇ ਕਹਿੰਦੀ ਆ ਲੋਕੀ ਤੁਹਾਨੂੰ ਕੰਮ ਹੀ ਕੀ ਆ। ਕਿਉਂ ਲੋਕਾਂ ਨੂੰ ਸਾੜਾ ਹੁੰਦਾ ਸਾਡੇ ਕੰਮਾਂ ਤੋਂ, ਮੈਨੂੰ ਦੱਸੋ ਕਿਉਂ ਸਾੜਾ ਹੁੰਦਾ? ਮੇਰੇ ਨਾਲ ਸਿੱਧੀ ਗੱਲ ਕਰੋ, ਆਸੇ-ਪਾਸੇ ਗੱਲਾਂ ਕਰਨ ਨਾਲੋਂ ਕਿ ਵਿਹਲੇ ਰਹਿੰਦੇ ਆ।
ਕਿੰਨਾ ਕੁ ਰਹਿ ਗਿਆ?
ਕੋਕ ਤਾਂ ਮਿੰਟ 'ਚ ਪੀ ਜਾਂਦੇ ਹੋ।
ਉਹ ਵੀ ਛੱਡਤਾ, ਬਹੁਤ ਟਾਈਮ ਹੋ ਗਿਆ।
ਛਡਾਇਆ ਗਾ, ਛੱਡਿਆ ਨੀਗਾ। ਜੂਸ ਪੀਆ ਕਰੋ, ਫਰੈਸ਼ ਜੂਸ। ਲੈ ਚੀਅਰਸ ਤਾਂ ਕਰ ਲੈ ਫਿਰ। Cheers, thank you so much ਦੀ।
ਗਾਇਸ, ਗਾਇਸ,
ਸੁਣ ਲਓ ਗਾਇਸ, ਭੈਣੋ, ਗਾਇਸ ਵੀਰੋ, ਸੁਣ ਲਓ ਸੈਬੂ ਦੀ।
ਮੈਂ ਸਪਰੇ ਡਾਲੂੰਗਾ ਦੱਸਾਂ ਕੀ ਹੋਏਗਾ?
ਇਹਨੇ ਬੈੱਡ ਤੋੜ ਡੋਲਣਾ, ਬੈੱਡ ਡੋਲਣਾ ਸੈਬੂ ਨੇ, ਬੈੱਡ ਡੋਲਣਾ।
ਡਾਲਣ ਤੋਂ ਪਹਿਲੇ ਡਿੱਗ ਗਿਆ। ਗਾਇਸ, ਗਾਇਸ, ਮੈਂ ਬੈੱਡ ਇੱਕ ਕਰਾ ਹੈ ਰਾਤ ਨੂੰ ਸੁਣੋ ਅੱਜ।
ਗਾਇਸ ਭੈਣੋ, ਗਾਇਸ ਵੀਰੋ, ਆਜੋ। ਆਲੂ ਸ਼ਿਮਲਾ ਮਿਰਚ ਨਾਲ ਰੋਟੀ ਖਾ ਲਓ, ਨਾਲ ਰਾਇਤਾ, ਨਾਲ ਚੂਰੀ।
ਮਮਾ, ਚੂਰੀ ਛੋਟੇ ਛੋਟੇ ਗੋਲ ਕਰੋ, ਮੈਂ ਆਪੇ ਕਰੂੰਗੀ ਗੋਲ ਗੋਲ ਚੂੜੀਆਂ।
ਨਹੀਂ, ਹੱਥਾਂ ਨੂੰ ਲਾ ਲੇਗਾ ਸਾਰਾ ਘਿਓ।
ਵੱਡਾ ਵੱਡਾ ਛੋਟੀ ਛੋਟੀ ਚੂੜੀਆਂ ਸਵਾਦ ਲੱਗਦੀ ਆ।
ਨਹੀਂ ਪੁੱਤ, ਟਾਈਮ ਨਹੀਂਗਾ, ਆਪਣਾ ਕੰਮ ਪਿਆ ਗਾ।
ਗਾਇਸ, ਹੁਣ ਦੇਖੋ ਗਾਇਸ, ਗਾਇਸ।
ਗਾਇਸ ਅਸੀਂ ਤਾਂ ਸਾਡੀ ਤਾਂ ਨੀਂਦ ਵੀ ਨਹੀਂ ਪੂਰੀ ਹੋ ਰਹੀ ਮਾਂ ਧੀ ਦੀ।
ਯੈਸ।
ਅੱਜ ਤਾਂ ਮੈਨੂੰ ਦਿਨੇ ਨੀਂਦ ਆ ਗਈ ਸੀ ਪਤਾ, ਮੈਂ ਪਈ 2 ਮਿੰਟ ਮੇਰੀ ਅੱਖ ਲੱਗ ਗਈ ਸੀ ਸ਼ਾਮ ਨੂੰ 6 ਵਜੇ, ਉਹ ਵੀ ਜਲਦੀ ਜਲਦੀ ਉੱਠੀ, ਉਹ ਵੀ ਨੇਹਾ ਬੂਆ ਦਾ ਫੋਨ ਆ ਗਿਆ ਤਾਂ ਜਾਗ ਆ ਗਈ, ਨਹੀਂ ਤਾਂ ਜਾਗ ਹੀ ਨਹੀਂ ਆਉਣੀ ਸੀ।
ਕਦੋਂ ਹੈ? ਸੁੱਤੇ ਰਹਿਣਾ ਸੀ।
ਹੋਰ ਕੀ, ਇੰਨੀ ਜ਼ਿਆਦਾ ਉਹ ਹੋਇਆ ਪਿਆ ਟਾਈਮ ਟੂ ਟਾਈਮ।
ਮੈਂ ਤਾਂ ਆਪ ਸੋ ਮੈਂ ਤਾਂ ਆਪ ਸੋ
ਰਾਤ ਵੀ 11 ਵੱਜ ਗਏ ਪਾਰਟੀ ਤੇ, ਤੇ ਸਵੇਰ ਫੇਰ ਜਲਦੀ ਉੱਠ ਜਾਓ, ਦਿਨੇ ਫੇਰ ਨਹੀਂ ਸਾਰਾ ਦਿਨ।
ਮੈਨੂੰ ਸੁਬਹ ਉੱਠਿਆ ਹੀ ਨਹੀਂ ਆਉਂਦਾ, ਸੁਬਹ ਉੱਠਿਆ ਹੀ ਨਹੀਂ ਆਉਂਦਾ, ਫਿਰ ਐਵੇਂ ਬਸ ਨਹੀਂ
ਹੁਣ ਅੱਜ ਕਿੰਨਾ ਕੁ ਰਿਟਰਨ ਕੰਮ, ਰਾਤ ਨੂੰ 11 ਵਜੇ ਰਿਟਰਨ ਕੰਮ ਕਰਦੇ ਰਹਿੰਦੇ ਆ। ਕੱਲ ਬਾਹਰ ਸੀ ਤਾਂ ਅੱਜ ਘਰੇ ਆ, ਅੱਜ ਕੰਮ ਪੜ੍ਹਦੇ ਰਵਾਂਗੇ ਬਸ।
ਐਵੇਂ ਕਰਦੇ ਆ।
ਲਾਈਫ ਹਾਲੋਂ ਬੇਹਾਲ ਹੋਈ ਪਈ ਆ।
ਦੱਸੋ।
10 ਨੂੰ ਜਾਣਾ ਸਕੂਲ? ਹਾਫ ਡੇ ਲਵਾ ਦਿਓ।
ਹਾਫ ਡੇ ਤੁਹਾਡੇ ਕਿੱਥੇ ਦਿੰਦੇ ਆ? ਪਹਿਲਾਂ ਰੀਜ਼ਨ ਲਿਖ ਕੇ ਦੇਣਾ ਪਊਗਾ ਲੀਵ ਉਹਨਾਂ ਨੂੰ, ਫਿਰ ਲੈਣ ਜਾਣਾ ਪਊਗਾ 4 ਘੰਟਿਆਂ ਪਿੱਛੇ।
ਲੀਵ ਦੇ ਦਾਂਗੇ, ਦੇ ਦਾਂਗੇ। ਚਾਰ ਪੀਰੀਅਡ ਲਵਾ ਦਿਓ, ਬਾਅਦ ਚ ਲੈ ਆਇਓ।
ਲੈ, ਇਦੋਂ ਚੰਗਾ ਤਾਂ ਤੂੰ ਨਾ ਹੀ ਜਾ।
ਹਾਂ, ਨਹੀਂ ਜਾਂਦੇ।
ਚਲ ਉਦੋਂ ਦੀ ਦੇਖਾਂਗੇ, ਹਜੇ 10 ਚ ਟਾਈਮ ਪਿਆ ਗਾ।
ਮੈਮ ਕਹਿੰਦੇ ਇੱਕ ਵਾਰੀ ਤੂੰ ਵੀ ਗਈ, ਮੈਂ ਵੀ ਕਰ ਦੂੰਗੀ।
ਗਾਇਸ, ਗੋਲੀ ਦੱਸਾਂ ਕਿਵੇਂ ਲੱਗਦੀ ਹੈ ਬੰਦੇ ਨੂੰ, ਕਿਵੇਂ ਮਾਰਦੀ
ਕਿਹਨੂੰ
ਸੁਣੋ,
ਹੈ?
ਲੈ ਲਈ ਫਿਰ ਦੇਖਦੇ ਆ।
ਫਿਰ ਪੇਪਰ ਨੇੜੇ ਹੈ ਨਾ। ਮੈਮ ਕਹਿੰਦੇ,
ਇੱਕ ਆ ਹੂੰ ਮੇਰੇ ਘਰ ਵਾਲੇ ਦੀ ਹੂੰ।
ਮਮਾ, ਇੱਕ ਮਿੰਟ।
ਉਹ ਲੋਹੇ ਦਾ ਬੈੱਡ ਓ
ਆਲੇ ਸਭ ਸਾਹ ਚੜਾ ਲਿਆ। ਆਲੋ ਜਨਾਬ ਜੀ, ਪਾਪਾ ਵਾਸਤੇ ਬਣਾਈ ਹੈ ਮੈਂ ਇਹ, ਮੈਂ ਪਿਆਰ ਵਾਲੀ ਪਿੰਨੀ ਬਣਾਈ ਹੈ ਪਾਪਾ ਵਾਸਤੇ ਪਿਆਰ।
ਇੰਨੀ ਛੋਟੀਆਂ ਛੋਟੀਆਂ ਪਿੰਨੀ।
ਲੋ ਜਨਾਬ ਜੀ, ਹੂੰ ਕਰਨ ਨੂੰ ਨਹੀਂ ਕਿਹਾ ਮੈਂ।
ਲੋ ਪਾਪਾ ਜੀ, ਲੋ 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 ਲੋ।
ਬਾਅਦ ਚੋਂ ਖਾਵਾਂਗੇ, ਰੱਖੋ। ਆਪਾਂ ਰੋਟੀ ਤੋਂ ਬਾਅਦ ਮਿੱਠਾ ਖਾਵਾਂਗੇ।
ਦੇਖ ਲਓ,
Thank you.
ਮੇਰੀ ਵੀ ਲਓ।
ਕੋਈ ਕਦਰ ਹੀ ਨਹੀਂ ਗਾਇਸ, ਦੇਖ ਲਓ ਸਿੱਧਾ ਜਵਾਬ। ਇੱਕ ਤਾਂ ਘਰ ਵਾਲੀ ਨੇ ਸਭ ਤੋਂ ਪਹਿਲਾਂ ਆਪਦੇ ਪਤੀ ਦੇਵ ਨੂੰ ਬਣਾ ਕੇ ਦਿੱਤੀ। I don't like ਮਿੱਠਾ।
ਆ ਜੀ ਆਈ ਆ
ਖਾ ਲਈ ਨਾ?
ਯੋ ਯੋ
Very good.
ਯੋ ਯੋ। ਉਹਦੇ ਦੇਖ ਕੇ ਸਾਹਮਣੇ ਮੈਂ ਉਹਨੇ ਆ ਕਿਹਾ ਨਾ
Guys, guys, guys.
ਚਲੋ ਗਾਇਸ, ਅਸੀਂ ਖਾਣਾ ਖਾ ਲਈਏ ਬਸ। ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ।
ਮਾਰੇ ਖਾਣਾ ਛੋਟਾ ਛੋਟਾ ਬਣਾ।
ਛੋਟਾ ਛੋਟਾ ਨਹੀਂ। ਤੇ ਕੱਲ ਮਿਲਾਂਗੇ ਤੁਹਾਨੂੰ ਹੋਰ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਨਾਲ।
ਮਿੱਠੇ ਮਿੱਠੇ ਖਾਣਾ ਮੋਬਾਈਲ। ਗਾਇਸ, ਗਾਇਸ,
ਗਾਇਸ ਭੈਣੋ, ਗਾਇਸ ਵੀਰੋ,
ਗਾਇਸ, ਮੈਂ ਕੁਰਸੀ ਬਣ ਕੇ ਖਾਊਂਗਾ। ਕੁਰਸੀ ਨੂੰ ਤਾਕਤ ਮਿਲਣੀ ਚਾਹੀਦੀ ਹੈ ਨਾ।
ਲੈ ਫੜ ਹੁਣ ਆ ਜਾ ਥੱਲੇ, ਸਬਜ਼ੀ ਵਾਲੇ ਡੋਂਗੇ ਚ ਨਾ ਡਿੱਗ ਜੀ, ਵਿੱਚ ਪਿਆ ਹੋਵੇ ਹੋਰ।
ਉਹ ਸੁੱਤਾ ਪਿਆ ਮੈਂ, ਛੋਟਾ ਕਾਕਾ ਬਣਾ ਹੋਵੇ।
ਓਕੇ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਜਾਇਓ। ਤੁਸੀਂ ਵਧੀਆ ਵਧੀਆ ਵਾਚ ਕਰ ਰਹੇ ਹੋ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੁਸੀਂ ਨਵੇਂ ਸਮੇਂ ਸਾਡੇ ਨਾਲ ਜੁੜ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗਾਇਸ, ਗਾਇਸ, ਸਾਡੇ 1 ਲੱਖ ਸਬਸਕ੍ਰਾਈਬਰ ਨੇ। ਗਾਇਸ,
ਇਦਾਂ ਹੀ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਤੇ
ਸਾਡੇ ਵੱਡੇ ਵੱਡੇ ਵਲੌਗ ਵੀ ਚੱਲ ਰਹੇ ਆ ਕਿਆ?
ਗਾਇਸ, ਹੁਣ ਸਾਡੇ ਥੋੜੇ ਦਿਨਾਂ 'ਚ 1 ਲੱਖ ਸਬਸਕ੍ਰਾਈਬਰ ਤੁਸੀਂ ਕੰਪਲੀਟ ਕਰਵਾ ਲਓ, ਥੋੜੇ ਜਿਹੇ ਰਹਿ ਚੁੱਕੇ ਹੈ।
ਸਾਹਿਬ ਦੀ ਗੱਲ ਹੁਣ ਜਿਵੇਂ ਤੁਸੀਂ ਵੀਡੀਓ ਨੂੰ ਵਾਚ ਕਰ ਰਹੇ ਹੋ, ਵੱਡੇ ਵੱਡੇ vlogs ਨੂੰ
ਦੇਖ ਲਓ ਕਿੰਨੇ ਸਬਸਕ੍ਰਾਈਬਰ ਆਪਣੇ?
65K।
ਛੋਟੇ ਵਲੌਗ ਘੱਟ, ਸਾਡੇ ਵੱਡੇ ਵਲੌਗ ਜ਼ਿਆਦਾ ਵਾਚ ਹੁੰਦੇ ਆ।
65 ਕੇ ਹੋ ਗਏ।
ਸਹੀ ਆ। ਜਿਹੜਾ ਅਸੀਂ ਵੱਡੇ ਵਲੌਗ ਪਾ ਦਿੰਦੇ 40-45 ਮਿੰਟਾਂ ਦੇ, ਉਹ ਉਹਨਾਂ ਤੇ ਕੀ ਵਧੀਆ ਵਿਊਜ਼ ਆਉਂਦੇ ਆ, ਤੇ ਜਿਹੜੇ ਆਪਾਂ ਘਰ ਵਾਲੇ ਹੁੰਦੇ ਛੋਟੇ ਪਾਉਂਦੇ ਆ ਮੀਨਸ,
ਕੇ ਕੇ ਲੱਗਣ ਲੱਗੇ ਕਿ ਵਧੀਆ।
81, 82, 83, 84, 85, 86, 87,
ਉਹਨਾਂ ਤੇ ਚਲੋ ਹੌਲੀ ਹੌਲੀ ਉਹਨਾਂ ਤੇ ਵੀ ਆਉਣ ਲੱਗ ਜਾਣਗੇ। ਨੋ ਟੇਕ ਟੈਨਸ਼ਨ, ਅਸੀਂ ਕਦੇ ਟੈਨਸ਼ਨ ਨਹੀਂ ਲਈ ਵਿਊਜ਼ ਦੀ ਤੇ ਲੈਣੀ ਵੀ ਨਹੀਂ।
9।
ਬਾਬਾ ਜੀ ਇਦਾਂ ਹੀ ਕਿਰਪਾ ਚੜ੍ਹਦੀ ਕਲਾ 'ਚ ਰੱਖਣ ਸਾਨੂੰ ਤੇ ਸਾਡੀ ਸਾਰੀ ਫੈਮਿਲੀ ਨੂੰ, ਸਾਡੀ ਸਾਰੀ YouTube family ਨੂੰ। ਓਕੇ ਜੀ, bye bye.
Good night, take care, love you, bye bye. Like, share, comment ਜ਼ਰੂਰ। Okay, bye bye, good night, take care, love you.
ਰੁਕ ਜਾਓ guys, ਮੈਂ ਸਬਸਕ੍ਰਾਈਬਰ ਦੇਖਣਾ ਕਿੰਨੇ ਆ ਗਏ।
ਜੋ ਉੱਧਰ ਵੇਖ ਕਾਊਂਟ ਕਰੀ ਜਾਂਦਾ।